ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ।
ਕਲਾ ਦੇ ਵਿੱਚ ਰੱਖੇ ਤੇ welcome ਕਰਨੇ ਆ ਤੁਹਾਡਾ ਸਾਡੇ ਆਪਣੇ ਭੈਣ ਭਰਾ ਚੈਨਲ ਦੇ ਉੱਤੇ।
ਅੱਛਾ ਯਾਰ, ਕੱਲ ਮੇਰੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਸੀਗੀ ਤੇ ਅਗਰ ਇਹ ਹਾਰਸ ਵਾਪਸ ਨਾਰੋਵਾਲ ਚੱਲ ਜਾਂਦਾ ਹੈ ਤੇ ਫਿਰ ਇਸ ਚੈਨਲ ਤੇ ਜਿਹੜੀ ਵੀਡੀਓ ਬਣਾਵਾਂਗੇ, ਫਿਰ ਤੇ ਨਹੀਂ ਕਵਾਂਗੇ ਕਿ welcome ਕਰਦੇ ਹਾਂ ਤੁਹਾਡਾ ਆਪਣੇ?
ਹੂੰ ਹਾਂ ਹਾਂ ਭੈਣ ਨਾ ਮੈਂ ਜਦੋਂ ਭੈਣ ਭਰਾ ਤੇ ਨਾਂ ਤਾਂ ਰੱਖਾਂਗੇ।
ਨਹੀਂ ਨਹੀਂ ਨਹੀਂ, ਫਿਰ ਚੇਂਜ ਕਰ ਦਾਂਗੇ ਨਾ।
ਕੀ?
ਫਿਰ ਜੇ ਜਿੰਨੀ ਦੇਰ ਇਹ ਨਹੀਂ ਆਏਗਾ, ਉਨੀ ਦੇਰ ਕਹਾਂਗੇ ਬੁੱਢੀ ਬੰਦੇ ਦਾ ਜੇ ਚਰਚਾ ਤੇ reaction ਤੇ ਤੁਹਾਡੇ ਨਾਲ ਆਪਣਾ ਸਵਾਗਤ ਕਰਦੇ ਹਾਂ।
ਹਾਂ।
ਹੈਂ ਨਹੀਂ, ਫਿਰ ਭੈਣ ਭਰਾ, ਫਿਰ ਫਿਰ ਮੈਂ ਇੱਧਰ ਨੂੰ ਇੱਧਰ ਨੂੰ ਹੋ ਜਾਵਾਂਗਾ, ਤੂੰ ਇੰਜ ਕਰਕੇ ਫਿਰ ਕਹਿ ਰਿਹਾ ਕਰੀ।
ਨਹੀਂ ਨਹੀਂ, ਫਿਰ ਭੈਣ ਭਰਾ ਵਾ ਤੇ ਭੈਣ ਭਰਾ ਹੀ ਰਹਿਣ। ਹਾਂ, ਕੰਗ ਭੈਣ ਭਰਾ ਦੇ ਚੈਨਲ ਤੇ ਸਵਾਗਤ।
ਭਰਾ ਕਿੱਥੇ ਈ?
ਭਰਾ ਇੱਥੇ ਹੀ ਆ, ਭਰਾ ਨੇ ਕਿੱਥੇ ਜਾਣਾ, ਇੱਥੇ ਹੀ ਰਹਿਣਾ।
ਉਹ ਗੱਲ ਕਰਨ ਦਾ ਮਕਸਦ ਇਹ ਵੇ ਕਿ ਇਹਨੂੰ ਕੋਈ ਕੰਮ ਧੰਦਾ ਹੀ ਆ ਜਾਂਦਾ, ਕਿਉਂਕਿ ਤੈਨੂੰ ਪਤਾ ਬਿਜ਼ਨਸਮੈਨ ਬੰਦਾ ਹੈ, ਕਦੀ ਇੱਥੇ ਤੇ ਕਦੀ ਉੱਥੇ।
ਹਾਂ, ਜੇ ਕੋਈ ਉਹਨੂੰ ਕੰਮ ਧੰਦਾ ਆ ਜਾਏਗਾ ਤੇ ਕੋਈ ਗੱਲ ਨਹੀਂ, ਚੈਨਲ ਦਾ ਨਾਂ ਨਹੀਂ ਮੈਂ ਬਦਲਣਾ ਹੈ।
ਠੀਕ ਹੈ, ਨਹੀਂ ਉਹ ਤਾਂ ਖ- ਖੈਰ ਆਪਣਾ ਦੋ ਤਿੰਨ ਲੈਟਰੀਨਾਂ ਬਣਾਈਆਂ ਨੇ ਘਰ ਦੇ ਵਿੱਚ, ਕੰਮ ਧੰਦਾ ਆ ਵੀ ਗਿਆ ਤੇ ਕਰਿਆ ਵੀ ਜਾ ਕੇ ਚਲੋ ਡੁੱਲਾ।
ਹੂੰ
ਚਲੋ ਪਹਿਲੇ ਵੇਖਦੇ ਹਾਂ ਜੀ ਆਪਣਾ। ਹਾਂਜੀ, ਅੱਜ ਗੁਲਾਬ ਸਿੰਘ ਜੀ ਦੀ ਆਪਣਾ ਵੈਡਿੰਗ ਸੀ ਕਿ ਤੁਹਾਨੂੰ ਪਤਾ ਪਿੱਛੇ ਦਸ ਕੁ ਦਿਨ ਪਹਿਲੇ ਉਹਨਾਂ ਦੀ ਸ਼ਾਦੀ ਹੋਈ ਹੈ। ਠੀਕ ਹੈ, ਤੇ ਉਹਨਾਂ ਸ਼ਾਦੀ ਦੇ ਉੱਤੇ ਘੁੱਗੀ ਭਾਜੀ ਤੇ ਹਾਰਬੀ ਸੰਘਾ, ਠੀਕ ਹੈ, ਇਹਨਾਂ ਨੇ ਚੰਗੀਆਂ ਰੌਣਕਾਂ ਲਾਈਆਂ ਸੀਗੀਆਂ।
ਹੂੰ ਹਾਂ, ਹਾਂਜੀ।
ਤੇ ਚਲੋ ਪਹਿਲੇ ਦੇਖਦੇ ਹਾਂ, ਫਿਰ ਕਰਦੇ ਹਾਂ ਗੱਲਬਾਤ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਰਦਾਰ ਬਹਾਦਰ ਬਾਬਾ ਗੁਲਾਬ ਸਿੰਘ ਜੀ ਦੇ ਆਨੰਦ ਕਾਰਜ ਦੀਆਂ, ਵਿਆਹ ਦੀਆਂ, ਇਹ ਸ਼ੁਭ ਘੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਖੈਰ ਮੁਬਾਰਕਾਂ ਜੀ ਤੁਹਾਨੂੰ ਵੀ।
ਤੇ ਬਾਕੀ ਤੁਸੀਂ ਸਾਰੇ ਹੀ ਇੱਥੇ ਆਏ ਹੋ ਕਿਉਂਕਿ ਇਹ ਬਾਬਾ ਜੀ ਦਾ ਪਿਆਰ ਆ। ਮੇਰਾ ਖਿਆਲ ਸੂਫੀ ਨਾਈਟ 'ਚ ਤਾੜੀਆਂ ਤਾਂ ਨਹੀਂ ਮਾਰ ਸਕਦੇ ਬਾਬਾ ਜੀ, ਕਿ ਮਾਰ ਸਕਦੇ ਆ? ਫੇਰ ਮਾਰ ਦਿਓ, ਕਿਸੇ ਦਾ ਕਰਜ਼ਾ ਦੇਣਾ।
<laughs>
ਕਮਾਲ ਦੀ ਗੱਲ ਆ ਯਾਰ। ਉਸਤਾਦ ਜੀ ਯਾਰ ਤਾੜੀ ਮਾਰਦੇ ਆ, ਬਾਬਾ ਜੀ ਨੇ ਕਿਤੇ ਬਾਰ-ਬਾਰ ਵਿਆਹ ਕਰਾਉਣਾ? ਇੱਕ ਵਾਰੀ ਵਿਆਹ ਕਰਾਉਣਾ ਬਾਬਾ ਜੀ ਨੇ, ਉਹ ਕਰਾ ਲਿਆ।
ਹਾਂ।
ਹੁਣ ਡੇਢ ਦੋ ਸੌ ਸਾਲ ਤੱਕ ਇਹ ਚੱਲਣਾ ਵਿਆਹ, ਠੀਕ ਹੈ ਨਾ?
ਡੇਢ ਦੋ ਸੌ ਸਾਲ ਤੱਕ।
ਇੱਕ ਵਾਰੀ ਖੁੱਲ ਕੇ ਜਿਹਨੂੰ ਬਾਬਾ ਜੀ ਦਾ ਵਿਆਹ ਦਾ ਚਾਅ ਨਾ, ਖਿੱਚ ਕੇ ਤਾੜੀ ਮਾਰੋ ਯਾਰ, ਕਮਾਲ ਦੀ ਗੱਲ ਆ। ਬਾਬਾ ਮਾਰ ਤਾੜੀ ਯਾਰ, ਕਮਾਲ ਕਰਦੇ ਆ।
ਮਾਰਤਾ।
ਉਹ ਗੱਲਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਉਸ ਪਰਮ ਪਿਤਾ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਬਾਬਾ ਗੁਲਾਬ ਜੀ ਦੇ ਸਿਰ ਦੇ ਉੱਤੇ ਹੱਥ ਆ ਤੇ ਖੁਸ਼ੀਆਂ ਭਰਿਆ ਮਾਹੌਲ ਆ।
ਹਾਂ,
ਕਿਉਂਕਿ ਦੇਖਿਆ ਮੈਨੂੰ ਤੁਸੀਂ ਦੇਖਿਆ ਫਿਲਮਾਂ 'ਚ ਆਬਾ ਤਬਾ ਬੋਲਦੇ ਆ, ਕਿਉਂਕਿ
ਹੂੰ ਹੂੰ
ਆ ਬਤਾ ਬਾਬੂ।
ਮੋਹਰੇ ਬੈਠੀ ਆ ਫੌਜ ਨਿਹੰਗਾਂ ਦੀ, ਕਿਤੇ ਇੱਕ ਵੀ ਇੱਧਰ ਉੱਧਰ ਹੋ ਗਿਆ ਲਫ਼ਜ਼ ਨਾ ਤੇ ਬਾਬਾ ਜੀ ਕਿਰਪਾਨ ਨਾਲ ਹੀ ਨਿਕਲ ਆਉਣੀ ਹੈ।
<laughs>
ਤੇ ਮੈਂ ਚਾਹੁੰਦਾ ਆ ਵੀ ਮੈਂ ਜਿੰਨਾ ਕੁ ਬੋਲ ਗਿਆ ਬਾਬਾ ਜੀ, ਇਹ ਤੁਹਾਡੇ ਆਸ਼ੀਰਵਾਦ ਨਾਲ ਹੀ ਬੋਲ ਗਿਆ।
ਹੂੰ
ਹਾਂ।
ਸੋ ਇਸ ਕਰਕੇ ਬਈ ਤੁਸੀਂ ਸਾਰੇ ਇੱਥੇ ਆਏ ਹੋ ਤੇ ਮੈਨੂੰ ਲੱਗਦਾ ਕਿਉਂਕਿ ਦੇਖੋ ਕਹਿੰਦੇ ਵੀ ਬਸ ਮੇਰੇ ਉਸਤਾਦ ਜੀ ਗੁਰਪ੍ਰੀਤ ਘੁੱਗੀ ਸਾਹਿਬ ਆਉਣ ਵਾਲੇ ਹੀ ਆ।
ਹੂੰ।
ਓ ਅੱਛਾ, ਇਹਨਾਂ ਦੇ ਉਸਤਾਦ ਨੇ।
ਹੈਂ, ਕਿੱਥੇ ਆ?
ਕਿਤੇ।
ਫੇਰ ਇੱਕ ਯਾਰ ਮੇਰੇ ਗੁਰੂ ਵਾਸਤੇ ਚਾਲੀ ਤਾੜੀਆਂ ਮਾਰੋ ਯਾਰ, ਇੱਕ ਉਸਤਾਦ ਜੀ ਕੈਲੀ ਭਾਜੀ ਵਾਸਤੇ ਯਾਰ, ਕਿਆ ਬਾਤ ਹੈ।
ਹਾਂ,
ਇੱਥੇ ਗਿੱਪੀ ਗਰੇਵਾਲ ਸਾਹਿਬ ਜੀ ਵੀ ਪਹੁੰਚੇ ਆ, ਵੱਡੇ ਭਾਈ, ਉਹਨਾਂ ਵਾਸਤੇ ਵੀ ਚਾਰ ਤਾੜੀਆਂ ਮਾਰਦੇ ਯਾਰ। ਨਿਸ਼ਾ ਬਾਨੋ, ਨਿਸ਼ਾ ਬਾਨੋ ਜੀ, ਉਹ ਮੈਂ ਕਹਿੰਦਾ ਚਾਰ ਏਦਾਂ ਕਿਹਾ, ਜੇ ਚਾਰ ਕਵਾਂਗੇ ਤੇ ਦੋ ਤਾਂ ਤੁਸੀਂ ਮਾਰੋਗੇ ਹੀ ਤਾਂ ਗਿਆ। ਸੋ ਤੁਸੀਂ ਬਾਕਮਾਲ ਸਾਡੇ ਭਾਬੀ ਜੀ ਸਤਿਕਾਰਯੋਗ ਅਮਰ ਨੂਰੀ ਜੀ, ਕਿਆ ਬਾਤ ਹੈ। ਮੇਰੇ ਨੱਚਦੀ ਇਹ ਇਹ ਤਾਂ ਨਹੀਂ ਗਾ ਸਕਦੇ ਮੈਂ ਇੱਥੇ ਨਹੀਂ, ਇੱਥੇ ਇਹ ਕੀ ਗੱਲ, ਇੱਥੇ ਕੀ ਗੱਲ ਹੋ ਗਈ ਜੀ?
ਬਾਬਾ ਜੀ ਦਾ ਵਿਆਹ ਇੱਥੇ ਨਹੀਂ, ਇੱਥੇ ਨਹੀਂ।
ਇੰਨਾ ਹੀ ਕਹਿਤਾ ਵੀ ਮੈਂ ਤਾਂ ਗਾਣਾ ਗਾਉਣ ਥੋੜੀ ਲੱਗਾ ਸੀ, ਮੈਂ ਤਾਂ ਗਾਣਾ ਦੱਸਿਆ ਆ ਵੀ ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੇ ਗੁੱਤ ਕਰ ਦੇ।
ਹੂੰ। ਹੂੰ।
ਇਹ ਮੈਂ ਗਾਣਿਆ ਭਾਬੀ ਜੀ ਬੜਾ ਤੁਹਾਡਾ ਸੁਣਿਆ।
ਹੂੰ।
ਇਹ ਮੈਂ ਇੰਨੀ ਗੱਲ ਹੀ ਕਹਿਣੀ ਸੀ, ਮੈਂ ਭਰਾਵਾ ਉਹਨਾਂ ਨੂੰ ਕਿਤੇ ਇਹ ਨਹੀਂ ਕਹਿਣ ਲੱਗਾ ਵੀ ਤੁਸੀਂ ਆ ਕੇ ਗਾਓ। ਸੋ ਬਾਬਾ ਜੀ ਬਹੁਤ ਵਧੀਆ ਢੰਗ ਦੇ ਨਾਲ ਤੁਹਾਨੂੰ ਆਪਣੇ ਸ਼ਬਦਾਂ ਦੇ ਨਾਲ ਨਿਹਾਲ ਕਰਕੇ ਗਏ ਨੇ। ਸੋ ਬਹੁਤ ਬਹੁਤ ਮਿਹਰਬਾਨੀ। ਮੇਰਾ ਖਿਆਲ ਆ ਵੀ ਇੱਥੇ ਗੁਰੂ ਜੀ ਆ ਜਾਓ, ਮੈਂ ਤਾਂ ਕਹਿੰਦਾ ਆਹ ਕਿਆ ਬਾਤ ਆ,
ਹੂੰ।
ਆਏ ਹਾਏ,
ਹੁਣ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ, ਕਿ ਜਦੋਂ ਗੁਰੂ ਨਾਲ ਆ ਫੇਰ ਤਾਂ ਨਜ਼ਾਰਾ ਹੀ ਹੋਰ ਆ।
ਹੂੰ।
ਬਿਲਕੁਲ।
ਮੈਂ ਤੁਹਾਨੂੰ ਤਾਂ ਦੱਸਦਾ ਵੀ ਮੇਰੀ ਜਿੰਨੀ ਕੁ ਅੱਜ ਟੌਰ ਆ ਨਾ ਇੱਥੇ, ਜ਼ਿਆਦਾ ਘੁੱਗੀ ਭਾਜੀ ਵਾਸਤੇ ਗੁਰੂ ਜੀ ਕਰਕੇ ਆ ਤੇ ਜਾਂ ਕੈਲੀ ਭਾਜੀ ਕਰਕੇ। ਕੈਲੀ ਭਾਜੀ ਓਹੋ,
ਹੂੰ।
ਤੇ ਰੂਬੀ ਖਾਨ ਜੀ ਵੀ ਇੱਥੇ ਪਹੁੰਚੇ ਨੇ। ਤੇ ਆ ਭੈਣਾਂ ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਗਾ- ਸੂਫੀ ਤੁਹਾਡਾ ਕਮਾਲ ਦਾ, ਮੈਂ ਫੇਸਬੁੱਕ ਤੇ ਮੈਂ ਸੁਣਦਾ ਹੁੰਨਾ। ਔਰ ਕਿਆ ਬਾਤ ਹੈ ਬਾਬਾ ਜੀ, ਤੁਹਾਨੂੰ ਕਿਤੇ ਜਗ੍ਹਾ ਤੇ ਨਾ ਬਿਠਾ ਦਈਏ।
ਹੂੰ। ਹੂੰ।
ਅਰੇ ਕਿਆ ਬਾਤ, ਲਵ you ਯਾਰ। ਸਰਦੂਲ ਭਾਜੀ ਕਮਾਲ ਦੇ ਯਾਰ, ਵਾਹ ਕਮਾਲ, ਹਮੇਸ਼ਾ ਹੀ ਮੈਨੂੰ ਬਹੁਤ ਪਿਆਰ ਕਰਦੇ ਹੁੰਦੇ ਸੀ, ਹਮੇਸ਼ਾ ਹੀ। ਸੋ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਗੀਤ ਹਮੇਸ਼ਾ ਸਾਡੇ ਨਾਲ ਰਹਿਣਗੇ। ਉਹਨਾਂ ਦੇ ਜੋ ਉਹਨਾਂ ਦਾ ਅੱਜ ਇੱਕ ਬੂਟਾ ਬੂਟਾ ਮੁਹੰਮਦ ਸਾਹਿਬ, ਕਿਆ ਬਾਤ ਆ ਬਾਬਾ ਜੀ, ਅੱਜ ਕਿਆ ਬਾਤ ਆ, ਮੁਹੰਮਦ ਸਾਹਿਬ ਇੱਥੇ ਪਹੁੰਚ ਗਏ ਨੇ, ਹੈਂ ਕਿਆ ਬਾਤ ਆ। ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਾਬਾ ਰਣਜੀਤ ਸਿੰਘ ਜੀ ਦਿੱਲੀ ਵਾਲੇ, ਬਾਬਾ ਜੀ ਦੀਵਾਨ ਲਾ ਹਟੇ ਕਿ ਨਹੀਂ? ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ, ਉਹ ਰਣਜੀਤ ਸਿੰਘ ਜੀ ਵੀ ਆ ਗਏ, ਉਹ ਵੀ ਇੱਥੇ ਆਏ ਹੋਣੇ ਯਾਰ, ਕਮਾਲ ਦੀ ਗੱਲ, ਅੱਗੇ ਬੈਠੇ ਆ ਨਾ। ਸੋ ਕਿਆ ਬਾਤ ਆ। ਆਵੋ ਨੀ ਸਈਓ ਰਲ ਦੇਵੋ ਨੀ ਆਈ ਨੀ ਮੈਂ ਵਰ ਪਾਇਆ ਰਾਂਝਾ। ਇਹ ਕਈਆਂ ਨੇ ਗਾਉਣਾ, ਮੈਂ ਤਾਂ ਕਰਕੇ ਗਿਆ ਕਿ ਬਾਬਾ ਜੀ ਨੇ ਅੱਜ ਜਿਹੜਾ ਇੱਕ ਆਪਣੀ ਲਾਈਫ ਦਾ ਨਵਾਂ ਚੈਪਟਰ ਸਟਾਰਟ ਕੀਤਾ ਆ, ਸੋ ਉਹਦੇ ਵਾਸਤੇ ਆਪਾਂ ਸਾਰੇ ਵਧਾਈ ਦੇਣ ਆਏ ਆ।
ਹਾਂਜੀ, ਬਿਲਕੁਲ।
ਸੋ ਮੈਂ ਗੁਰਵੀ ਘੁੱਗੀ ਭਾਜੀ, ਗੁਰੂ ਜੀ ਆਓ ਨਾ, ਦੋ ਮਿੰਟ ਸਾਰੇ ਆ ਜਾਓ।
ਬਿਲਕੁਲ।
ਗੁਰੂ ਜੀ, ਗੁਰੂ ਜੀ ਆਓ ਤੁਸੀਂ, ਦੋ ਕੁ ਮਿੰਟ ਆਪਾਂ ਫਿਰ ਨਿਕਲ ਜਾਣਾ। ਆ ਜਾਓ ਗੁਰੂ ਜੀ। ਮੇਰੀ ਗੁਲਾਬ ਬਾਬਾ ਜੀ ਨੇ ਡਿਊਟੀ ਲਾਈ ਆ, ਕਹਿੰਦੇ ਜੇ ਨਾ ਆਏ ਤਾਂ ਫਿਰ ਮੈਂ ਤੈਨੂੰ ਵਜਾਉਣਾ। ਆ ਜਾਓ, ਆਓ ਗੁਰੂ ਜੀ ਆਓ।
ਅੰਜੇ ਦੀ ਗੱਲਾਂ ਹੁੰਦੀਆਂ ਹੀ ਨੇ।
ਹਸ਼ਮਤ ਸੁਲਤਾਨਾ ਜੀ, ਇਹ ਬੀਬੀਆਂ ਬਹੁਤ ਵਧੀਆ ਗਾਉਂਦੀਆਂ ਯਾਰ, ਭੈਣਾਂ ਮੇਰੀਆਂ ਜਿਉਂਦੀਆਂ ਵਸਦੀਆਂ ਰਹੋ, ਬਾਈ ਇੱਦਾਂ ਤੇ ਮਿਹਨਤ ਕਰਦੇ ਰਹੋ, ਹੋ ਜਾਣਾ ਇਹਨਾਂ ਦੀ ਹਾਜ। ਤੁਸੀਂ ਅਜੇ ਗਾਉਣਾ ਹੈ ਨਾ, ਉਹ ਮੈਂ ਪਹਿਲਾਂ ਹੀ ਕਹਿ ਤਾ, ਉਹ ਕੋਈ ਗੱਲ ਨਹੀਂ, ਬਹੁਤ ਕਮਾਲ ਦਾ। ਆਓ ਜੀ। ਸੋ ਮੈਂ ਵੀ ਆਪਾਂ ਬਾਅਦ ਵਿੱਚ ਮਾਹੌਲ ਜਿਹਾ ਬਣਾਉਂਦੇ ਜੇ ਚੰਗਾ ਰਹਿ ਗਿਆ, ਬਾਕੀ ਤੁਸੀਂ ਮੈਨੂੰ ਦੇਖਿਆ ਹੀ ਆ ਹਨਾ।
ਤੁਸੀਂ ਕਹਿੰਦੇ ਜੇ ਗਾਉਣਾ ਵਿਆਹ ਦੇ ਵਿੱਚ ਨੇ ਤਾਂ ਉਹਨਾਂ ਨੂੰ ਪਤਾ ਹੀ ਕੋਈ ਨਹੀਂ।
ਤੇ ਵਿਆਹ ਅਸੀਂ ਵੀ ਕਰਾਇਆ ਤੇ ਵਿਆਹ ਤੁਸੀਂ ਵੀ ਕਰਾਇਆ ਤੇ ਵਿਆਹ ਹਰੇਕ ਨੇ ਕਰਾਇਆ, ਤੇ ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਮੇਰੇ ਉਸਤਾਦ ਜੀ, ਮੇਰੇ ਗੁਰੂ ਜੀ, ਮੇਰੇ ਗੋਡ ਫਾਦਰ ਸਰਦਾਰ ਬਹਾਦਰ ਗੁਰਪ੍ਰੀਤ ਸਿੰਘ ਘੁੱਗੀ ਸਾਹਿਬ, ਜ਼ੋਰਦਾਰ ਤਾੜੀਆਂ ਮਾਰ ਦਿਓ ਪਲੀਜ਼।
ਆਹ ਘੁੱਗੀ ਸਾਹਿਬ,
ਕਿਆ ਬਾਤ ਹੈ।
ਘੁੱਗੀ ਸਾਹਿਬ ਵਾਸਤੇ ਵਾਕਿਆ ਯਾਰ ਬਹੁਤ ਜ਼ਿੰਦਾ ਦਿਲ ਇਨਸਾਨ ਤੇ।
ਹਰਮਨ ਜੀ ਕਿੱਦਾਂ?
ਸਾਰਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਸਾਰੇ ਮਹਿਮਾਨਾਂ ਨੂੰ ਔਰ ਬਹੁਤ ਮਤੱਬਰ ਸ਼ਖਸੀਅਤਾਂ, ਬਹੁਤ ਬਹੁਤ ਵੱਡੀਆਂ ਧਾਰਮਿਕ ਹਸਤੀਆਂ ਤਸ਼ਰੀਫ ਫਰਮਾ ਨੇ। ਸੋ ਉਹਨਾਂ ਨੂੰ ਮੇਰੇ ਵੱਲੋਂ ਸ਼ਤ ਸ਼ਤ ਪ੍ਰਣਾਮ, ਨਮਸਕਾਰ, ਸਜਦਾ, ਕਿਉਂਕਿ ਰੂਹਾਨੀਅਤ ਨਾਲ ਭਰੀਆਂ ਰੂਹਾਂ ਜਦੋਂ ਬਾਬਾ ਗੁਲਾਬ ਜੀ ਦਾ ਇੰਨਾ ਸੋਹਣਾ ਕਾਰਜ ਸਤਿਗੁਰੂ ਨੇ ਨੇਪਰੇ ਚਾੜਿਆ ਹੋਵੇ ਤਾਂ ਉਹ ਸਾਰੀਆਂ ਰੂਹਾਨੀ ਸ਼ਖਸੀਅਤਾਂ ਆਪਣੀਆਂ ਦੁਆਵਾਂ ਦੇ ਨਾਲ ਇਸ ਪਰਿਵਾਰ ਨੂੰ ਸਰਸ਼ਾਰ ਕਰਨ ਵਾਸਤੇ ਆਈਆਂ ਨੇ। ਮੰਚ ਤੇ ਬਹੁਤ ਬੋਲੀਦਾ, ਸੰਘਾ ਫਿਰ ਵੀ ਕਾਫੀ ਬੋਲ ਲੈਂਦਾ, ਮੇਰੇ ਨਾਲੋਂ ਜ਼ਿਆਦਾ ਇੱਕੋ ਹੀ ਬੰਦਾ ਬੋਲ ਸਕਦਾ ਇਹ ਹੈ ਬਸ। ਪਰ ਮੈਨੂੰ ਅੱਜ ਪਤਾ ਨਹੀਂ ਕਿ ਇਹੋ ਜਿਹੇ ਸਮਾਗਮ 'ਚ ਬੋਲੀਦਾ ਕੀ, ਇਸ ਕਰਕੇ ਕਿਉਂਕਿ ਬਾਬਾ ਜੀ ਦੇ ਵਿਆਹ ਤੇ ਮੈਂ ਕਦੇ ਬੋਲਿਆ ਹੀ ਨਹੀਂ। ਬਸ ਇਹੀ ਕਵਾਂਗਾ ਕਿ ਸਤਿਗੁਰਾਂ ਦਾ ਆਸ਼ੀਰਵਾਦ, ਸਤਿਗੁਰੂ ਦੀ ਅਸੀਸ ਹਮੇਸ਼ਾ ਬਾਬਾ ਜੀ ਦੇ ਨਾਲ, ਬਾਬਾ ਗੁਲਾਬ ਜੀ ਦੇ ਨਾਲ ਰਹੇ। ਨਾਮ ਹੀ ਕੁਦਰਤ ਨੇ ਗੁਲਾਬ ਰੱਖ ਦਿੱਤਾ ਸੀ, ਖੁਸ਼ਬੂਆਂ ਤੇ ਆਪੇ ਹੀ ਵੰਡੀਆਂ ਜਾਣੀਆਂ ਸੀ ਸੰਸਾਰ ਦੇ ਵਿੱਚ।
ਬਿਲਕੁਲ।
ਕਿਉਂਕਿ ਕਿਸੇ ਸਿਆਣੇ ਨੇ ਕਿਹਾ ਕਿ ਜਦੋਂ ਕਿਸੇ ਇਤਰ ਦੀ ਦੁਕਾਨ ਤੇ ਜਾਈਦਾ ਨਾ, ਕਿਸੇ ਇਤਰ ਵੇਚਣ ਵਾਲੇ ਦੀ ਦੁਕਾਨ ਤੇ, ਪਰਫਿਊਮ ਵੇਚਣ ਵਾਲੇ ਦੀ, ਕਹਿੰਦੇ ਉੱਥੋਂ ਹੋਰ ਕੁਝ ਵੀ ਨਾ ਲੈ ਕੇ ਆਓ ਨਾ, ਖੁਸ਼ਬੂ ਤਾਂ ਬੰਦਾ ਲੈ ਕੇ ਹੀ ਆਉਂਦਾ।
ਹਾਂ, ਇਹ ਤੇ ਗੱਲ।
ਸੋ ਬਾਬਾ ਗੁਲਾਬ ਜੀ ਦੇ ਕੋਲ ਜਦੋਂ ਵੀ ਬੈਠੀਦਾ, ਸੋਝੀ ਮੁਤਾਬਕ ਗੱਲਾਂ ਕਈ ਵਾਰੀ ਨਹੀਂ ਹੁੰਦੀਆਂ ਸਮਝ ਆਉਂਦੀਆਂ, ਪਰ ਖੁਸ਼ਬੂ ਤਾਂ ਗੱਲਾਂ ਦੀ ਜ਼ਰੂਰ ਲੈ ਕੇ ਆਈਦਾ।
ਹੂੰ।
ਸੋ ਸਾਰੀਆਂ ਹਸਤੀਆਂ ਨੂੰ ਦਰਜਾ ਬਦਰਜਾ ਮੈਂ ਅਦਬ ਸਤਿਕਾਰ ਦਿੰਦਾ ਹੋਇਆ ਬਾਬਾ ਗੁਲਾਬ ਜੀ ਨੂੰ ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ। ਹਾਸੇ ਵਾਲੀਆਂ ਗੱਲਾਂ ਤੇ ਅੱਜ ਸੰਘਾ ਹੀ ਕਰੇਗਾ, ਕਿਉਂਕਿ ਜੇ ਕੋਈ ਇਤਰਾਜ਼ ਵੀ ਕਰੇ ਤੇ ਮੈਂ ਕਹਿਣਾ ਮੈਂ ਥੋੜ੍ਹੀ ਇੰਨੇ ਕੀਤੀਆਂ। ਸੋ ਸਾਡੇ ਬਹੁਤ ਹੀ ਸਤਿਕਾਰਤ ਹਸਤੀਆਂ ਸਾਹਮਣੇ ਬੈਠੀਆਂ ਨੇ, ਕਿਉਂਕਿ ਹੁਣ ਐਨਕ ਲਾਉਣ ਵਾਲਾ ਸਮਾਂ ਆ ਗਿਆ ਮੇਰਾ, ਮੈਨੂੰ ਜਿਹਦਾ ਨਾਂ ਭੁੱਲ ਗਿਆ ਫਿਰ ਉਹਨਾਂ ਕਹਿਣਾ, ਕਿਉਂਕਿ ਗੁਰਲੇਜ਼ ਜੀ ਤਾਂ ਮੈਂ ਦੂਰੋਂ ਪਛਾਣ ਲਏ ਨੇ।
ਹਮ
ਔਰ ਜਿੱਦਾਂ ਪੋਲੀਟੀਸ਼ੀਅਨ ਕਰਦੇ ਹੁੰਦੇ ਆ ਨਾ, ਜਦੋਂ ਵੋਟਾਂ ਮੰਗਣ ਜਾਂਦੇ ਲੀਡਰ, ਉਹ ਵੀ ਬੈਠੇ ਹੋਣੇ ਮੇਰੇ ਭਰਾ ਅੱਜ ਵਿੱਚ, ਦੋ ਤਿੰਨ ਤੇ ਜ਼ਰੂਰ ਬੈਠੇ ਹੋਣੇ ਨੇ।
ਗੁਰਲੇਜ਼ ਅਖਤਰ।
ਉਹਨਾਂ ਨੂੰ ਕਿਸੇ ਦਾ ਨਹੀਂ ਪਤਾ ਹੁੰਦਾ ਬਾਜ਼ਾਰ 'ਚ ਕਿਹਦਾ ਕੀ ਨਾਂ ਹੈ। ਉਹ ਪਿੱਛੇ ਇੱਕ ਬੰਦਾ ਕੰਨ 'ਚ ਦੱਸੀ ਜਾਂਦਾ, ਅਮਰੀਕ ਹੈ ਜੀ, ਹਲਵਾਈ ਹੈ, ਇਹਦੀ ਬਰਫੀ ਬਹੁਤ ਮਸ਼ਹੂਰ ਹੈ। ਅਮਰੀਕ ਸਿੰਘ ਜੀ, ਐਤਕੀ ਬਰਫੀ ਜਿੱਤ ਤੋਂ ਬਾਅਦ ਤੁਹਾਡੀ।
ਹਮ
ਅਗਲਾ ਕਹਿੰਦਾ ਇਹਨੂੰ ਮੇਰਾ ਨਾਂ ਪਤਾ ਹੈ।
ਹਮ
ਅੱਗੇ ਅਗਲੇ ਦੀ ਵੋਟ ਪੱਕੀ। ਨਾਲ ਹੀ ਕੰਨ 'ਚ ਦੱਸਣਗੇ ਸੁੰਦਰ ਲਾਲ ਹੈ ਜੀ ਸਾਈਕਲਾਂ ਵਾਲਾ। ਸੁੰਦਰ ਲਾਲ ਜੀ ਕਿੱਦਾਂ ਸਾਈਕਲਾਂ ਦਾ ਠੀਕ ਚੱਲੀ ਜਾਂਦਾ? ਸੁੰਦਰ ਲਾਲ ਉਹਨੇ ਜੀ ਸੁੰਦਰ ਹੋਰ ਸੁੰਦਰ ਹੋ ਜਾਂਦਾ ਵੀ ਇਹਨੂੰ ਮੇਰਾ ਪਤਾ ਮੇਰਾ ਸਾਈਕਲਾਂ ਦਾ ਕੰਮ ਹੈ। ਉਹ ਸਾਰਿਆਂ ਦੇ ਨਾਂ ਕੰਨਾਂ 'ਚ ਬੋਲੀ ਜਾਂਦਾ, ਪ੍ਰਕਾਸ਼ ਸਿੰਘ ਹੈ ਜੀ, ਬਿਜਲੀ ਬੋਰਡ 'ਚ ਲੱਗਾ। ਪ੍ਰਕਾਸ਼ ਜੀ ਇਹ ਬਦਲੀ ਭਰਾ ਨੇ ਕਰਾਉਣੀ ਹੁਣ।
ਹਮ
ਪ੍ਰਕਾਸ਼ ਇੰਨੇ 'ਚ ਹੀ ਹੋਰ ਪ੍ਰਕਾਸ਼ਿਤ ਹੋ ਜਾਂਦਾ ਹੈਨਾ।
ਹਮ
ਹੁਣ ਮੇਰੇ ਕੰਨ 'ਚ ਦੱਸੀ ਜਾ ਤੂੰ ਹੌਲੀ ਹੌਲੀ।
ਸਹੀ ਗੱਲ।
ਨਹੀਂ, ਨਿਸ਼ਾ ਜੀ ਦਾ ਪਤਾ ਮੈਨੂੰ, ਜਿੱਦਾਂ ਪਹਿਲਾਂ ਹੀ ਨਾਂ ਦੱਸਿਆ ਤੂੰ ਮੈਨੂੰ, ਜਿਹੜੇ ਮੈਨੂੰ ਪਤਾ ਨਹੀਂ ਉਹ ਤੇ ਨਾ ਦੱਸ। ਨਿਸ਼ਾ ਜੀ, ਉਹ ਯਾਰ ਜੀ ਖਾਨ ਮੈਂ ਸੁਣ ਲਿਆ ਅੱਠ ਵਾਰੀ। ਜੀ ਖਾਨ ਜੀ ਦਾ ਦੱਸੋ, ਦੱਸਣ ਦੀ ਲੋੜ ਹੈ, ਮੈਂ ਸਾਰਿਆਂ ਦਾ ਬਾਅਦ ਚ ਇਹੀ ਕਹੀ ਜਾਣਾ। ਉਹ ਤਾਂ ਮੈਨੂੰ ਪਤਾ ਹੈ ਯਾਰ, ਦੱਸ। ਅਮਰ ਨੂਰੀ ਜੀ ਦਾ ਹੁਣ ਤੂੰ ਦੱਸੇਂਗਾ, ਹੋਰ ਦੱਸ। ਗਿੱਪੀ ਗਿੱਪੀ ਗਰੇਵਾਲ ਵੀ ਹੈ, ਗਿੱਪੀ ਗਰੇਵਾਲ ਉਹ ਵੀ ਕਹਿੰਦੇ ਆਏ ਨੇ ਜੀ। ਤੇ ਹੁਣੇ ਮੈਂ ਇੱਕ ਨਾਮ ਹੋਰ ਸੁਣਿਆ ਸੀ, ਬੂਟਾ ਮੁਹੰਮਦ, ਸਾਡੇ ਉਹ ਵੀ ਬੜੇ ਪੁਰਾਣੇ ਮਿੱਤਰ ਮੇਰੇ ਵੀਰ, ਹੌਲੀ ਹੌਲੀ ਦੱਸੀ ਦਾ ਹੁੰਦਾ। ਸੰਜੀਵ ਆਨੰਦ ਜੀ ਦਾ ਤੇ ਮੈਨੂੰ ਪਤਾ, ਹੋਰ ਦੱਸ। ਸੰਜੀਵ ਆਨੰਦ ਜੀ, ਰੂਬੀ ਖਾਨ ਜੀ ਦਾ ਤੇ ਮੈਨੂੰ ਮੈਂ ਕਹਿਣ ਹੀ ਲੱਗਾ ਸੀ, ਤੂੰ ਤਾਂ ਐਵੇਂ ਹੀ ਕਹਿ ਦਿੱਤਾ।
ਕਮਾਲ ਹੈ ਯਾਰ।
ਇਹ ਭਾਜੀ ਤੁਹਾਡਾ ਨਹੀਂ ਅਜੇ ਤੱਕ ਦੱਸਿਆ ਇਹਨੇ ਮੈਨੂੰ, ਦੇਖ ਲੈ। ਹਾਂਜੀ, ਉਹ ਮੈਰੂਨ ਪੱਗ ਵਾਲਿਆਂ ਦਾ ਨਾਂ ਨਹੀਂ ਪਤਾ ਤੈਨੂੰ?
ਮੁਰਸ਼ਿਦ ਆ ਉਹ।
ਤੇ ਫੇਰ ਨਾਂ ਕਿੰਨੇ ਦੱਸਣਾ?
ਮੁਰਸ਼ਿਦ ਮੁਰਸ਼ਿਦ ਦਾ ਨਾਂ ਨਹੀਂ ਲੈਂਦੇ ਕਹਿੰਦੇ।
ਮੁਰਸ਼ਿਦ।
ਨਾਮ ਦੱਸੋ ਬੇਟੇ।
ਕਹਿੰਦੇ ਮੁਰਸ਼ਿਦ ਦਾ ਨਾਂ ਨਹੀਂ ਲੈਂਦਾ।
ਭਾਜੀ ਹੁਣ ਮੁਰਸ਼ਿਦ ਹੀ ਕਵਾਂਗਾ ਫਿਰ ਤਾਂ ਮੈਂ।
ਕਹਿੰਦਾ ਮੁਰਸ਼ਦ ਦਾ ਨਾਂ ਨਹੀਂ ਲਈਦਾ।
ਸੋ ਉਹ ਘਰ ਜਾ ਕੇ ਲੜਾਈ ਹੋ ਜਾਣੀ ਸੀ, ਮੇਰਾ ਨਾਂ ਲਿਆ, ਦੇਖ ਲਓ ਤੁਹਾਡਾ ਨਹੀਂ ਲਿਆ, ਮੇਰੀ ਚੜ੍ਹਾਈ ਜ਼ਿਆਦਾ। ਸੋ ਮੈਂ ਬਸ ਇੰਨਾ ਕੀ, ਚਲੋ ਮੈਨੂੰ ਹੁਣ ਇਹ ਨਹੀਂ ਪਤਾ ਇਦੋਂ ਬਾਅਦ ਸ਼ੁਗਲ ਕਰੀਦਾ ਕਿ ਨਹੀਂ। ਇਹ ਮੈਨੂੰ ਵਿਆਹ ਹੀ ਧਾਰਮਿਕ ਜਿਹਾ ਵਿਆਹ ਲੱਗੀ ਜਾਂਦਾ, ਹੁਣ ਮੈਂ ਕੀ ਕਰਾਂ?
ਹਾਂ, ਵਾਕਈ ਸਹੀ ਗੱਲ।
ਹਾਂਜੀ, ਸਮੀਰ ਤਾਂ ਘਰ ਦਾ ਮੁੰਡਾ ਯਾਰ, ਉਹਦੀ ਗੱਲ ਛੱਡ। ਸਮੀਰ ਕਿੱਥੇ ਹੈ? ਅਜੇ ਉਹਨੂੰ ਪਿੱਛੇ ਕਿਉਂ ਬਿਠਾਇਆ, ਕੀ ਗੱਲ? ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫੇਰ ਸਾਡਾ ਆਪਣਾ ਸਾਰਾ ਪਰਿਵਾਰ। ਅਸੀਂ ਇੱਧਰ ਇੱਧਰ ਸ਼ੁਗਲ ਕਰ ਲਿਆ ਜੀ, ਇੱਧਰ ਸਾਰਾ ਸਤਿਕਾਰ ਹੀ ਆ ਬਸ। ਇੱਧਰ ਵਾਲੇ ਮੈਨੂੰ ਹੁਣ ਬੋਲਿਓ ਨਾ ਕੋਈ ਵੀ ਵਿੱਚ। ਮਹਾਰਾਜ ਜੀ, ਸਾਨੂੰ ਤੁਸੀਂ ਵੀ ਸਾਰਿਆਂ ਨੇ ਬਖਸ਼ਿਆ ਹੋਇਆ ਵੀ ਇਹਨਾਂ ਨੇ ਹਸਾਉਣਾ ਹੀ ਹੈ, ਹਨਾ।
ਹਮ।
ਉਹ ਸਤਿਕਾਰਤ ਹਸਤੀਆਂ ਸਾਡੀ ਕੌਮ ਦੀਆਂ, ਉਹ ਚਿਹਰੇ ਮੋਹਰੇ ਸਾਡੀ ਕੌਮ ਦੇ। ਖਾਲਸਾ ਮੋਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਿਵਾਸ।
ਬਸ।
क्या बात है। ਖਾਲਸਾ ਮੋਰੀ ਜਾਨ ਕੀ ਜਾਨ, ਖਾਲਸਾ ਮੋਰੀ ਪ੍ਰਾਣ ਕੇ ਪ੍ਰਾਣ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਊਂ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਤੁਸੀਂ ਸਾਡੀ ਪਹਿਚਾਨ, ਸਾਡੀ ਕੌਮ ਦੇ ਉਹ ਮੋਹਤਬਰ, ਸਾਡੇ ਰਾਹ ਦਸੇਰੇ, ਤੁਹਾਡੀ ਕਿਸ਼ਤੀ ਦੇ ਵਿੱਚ ਸਾਡੇ ਵਰਗਿਆਂ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ।
ਬਿਲਕੁਲ।
ਅਸੀਂ ਗੁਨਾਹ ਕਰਕੇ ਤੁਹਾਡੇ ਵਰਗਿਆਂ ਦੇ ਥਰੂ ਮਾਲਕ ਕੋਲੋਂ ਬਖਸ਼ਾ ਲੈਂਦੇ ਹਾਂ।
ਹਮ।
ਬਹੁਤ ਸ਼ੁਕਰੀਆ ਜੀ। ਔਰ ਮੈਂ ਇਸ ਗੱਲ ਤੇ ਬਹੁਤ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਇੱਕ ਬਹੁਤ ਅੱਛਾ ਤੁਸੀਂ ਹੁਣੇ ਸਾਡਾ ਗਿੱਪੀ ਗਰੇਵਾਲ ਹੋਣਾ ਦੀ ਪ੍ਰੋਡਕਸ਼ਨ ਦਾ ਹੰਬਲ ਮੋਸ਼ਨ ਪਿਕਚਰ ਦਾ ਇੱਕ ਸ਼ਾਹਕਾਰ ਇੰਜੋਏ ਕਰ ਰਹੇ ਹੋ ਸਿਨੇਮਿਆਂ ਦੇ ਵਿੱਚ, ਅਰਦਾਸ ਸਰਬੱਤ ਦੇ ਭਲੇ ਦੀ।
ਹਮ।
ਔਰ ਮੈਨੂੰ ਬਹੁਤ ਇਸ ਚੀਜ਼ ਤੇ ਮਾਣ ਹੈ ਕਿ ਉਹਦੇ ਵਿੱਚ ਜਦੋਂ ਕਰਸੈਂਡੋ ਬਣਦਾ, ਜਦੋਂ ਫਿਲਮ ਆਪਣੇ ਅਰੂਜ ਤੇ ਜਾਂਦੀ ਹੈ, ਜਦੋਂ ਇੱਕ ਕਮਾਲ ਦਾ ਅਲੌਕਿਕ ਨਜ਼ਾਰਾ ਬਣਦਾ, ਉਹ ਜਿਹੜੀ ਅਰਦਾਸ ਹੈ ਉਹ ਬਾਬਾ ਗੁਲਾਬ ਜੀ ਨੇ ਕੀਤੀ ਹੈ। ਸੋ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਇੱਕ ਨਵਾਂ ਆਯਾਮ ਦਿੱਤਾ ਹੈ punjabi ਸਿਨੇਮੇ ਨੂੰ ਬਾਬਾ ਗੁਲਾਬ ਜੀ।
ਅੱਛਾ।
ਔਰ ਇੰਨੀਆਂ ਕਿ ਸਾਡੀਆਂ ਹਾਜ਼ਰੀਆਂ ਕਬੂਲ ਕਰਦੇ ਹੋਏ ਗੁਸਤਾਖੀ ਦੀਆਂ ਮਾਫੀਆਂ, ਔਰ ਭੈਣਾਂ ਸਾਡੀਆਂ ਬਿਲਕੁਲ ਤਿਆਰ ਨੇ ਇਸ ਵੇਲੇ, ਕਿਉਂਕਿ ਸੂਫੀ ਨਾਈਟ ਹੈ ਤੇ ਸੂਫੀ ਗਾਇਕੀ ਦਾ ਆਨੰਦ ਤੁਸੀਂ ਹੁਣ ਮਾਣੋਗੇ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬਾਬਾ ਗੁਲਾਬ ਜੀ ਵੱਲੋਂ ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ ਨੂੰ, ਔਰ ਇੱਕ ਇੱਕ ਕਦਮ ਉਹਨਾਂ ਦਾ ਸਿਰ ਮੱਥੇ ਮੁਬਾਰਕ। ਬਹੁਤ ਸ਼ੁਕਰੀਆ ਜੀ, ਜ਼ਿੰਦਾਬਾਦ।
ਮਿਹਰਬਾਨੀ, thank you Guru ji. ਮੈਂ ਸੱਚੀ ਨਹੀਂ, ਕਿਉਂਕਿ ਬਾਬਾ ਗੁਲਾਬ ਜੀ ਨਾਲ ਸਾਡੇ ਪਰਿਵਾਰਕ ਸੰਬੰਧ ਆ ਯਾਰ। ਬਾਬਾ ਗੁਲਾਬ ਜੀ ਬਹੁਤ ਕਮਾਲ ਦੇ ਇਨਸਾਨ ਨੇ, ਗੁਰਬਾਣੀ ਦਾ ਪ੍ਰਚਾਰ ਤੇ ਕਰਦੇ ਨੇ, ਗੁਰਬਾਣੀ ਨਾਲ ਤੇ ਸੰਗਤਾਂ ਨੂੰ ਜੋੜਦੇ ਨੇ, ਪਰ ਕਲਾਕਾਰ ਨਾਲ, ਹਰੇਕ ਕਲਾਕਾਰ ਨਾਲ ਤੇ ਬਹੁਤ ਵਧੀਆ ਇਹਨਾਂ ਦਾ ਪਿਆਰ ਆ। ਸੋ ਹਾਂਜੀ, ਬਾਬਾ ਜੀ ਵੈਰਸੀਆਂ ਤੋਂ ਤਸ਼ਰੀਫ ਲੈ ਕੇ ਆਏ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਗਿੱਪੀ ਗਰੇਵਾਲ ਸਾਹਿਬ, ਕਿਆ ਬਾਤ ਹੈ। ਅਰਦਾਸ ਜਦੋਂ ਵੀ ਕੀਤੀ ਉਦੋਂ ਹੀ ਤੁਸੀਂ ਕਬੂਲੀ ਹੈ ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਭਾਗ ਲਾਏ ਨੇ। ਸੋ ਇਹ ਤੁਹਾਡੀ ਬਦੌਲਤ ਆ। ਹੰਬਲ ਪ੍ਰੋਡਕਸ਼ਨ ਹਮੇਸ਼ਾ ਹੀ ਚੰਗੇ ਪ੍ਰੋਡਕਟ ਔਰ ਚੰਗੀਆਂ ਫਿਲਮਾਂ ਔਰ ਬਹੁਤ ਵਧੀਆ, ਖਾਸ ਕਰਕੇ ਅਰਦਾਸ ਦੀ ਤਾਂ ਬਹੁਤ ਸਾਰੇ ਲੋਕਾਂ ਨੇ ਪਿਆਰ ਦਿੱਤਾ। ਜਿੱਥੇ ਜਿੱਥੇ ਵੀ punjabi ਵੱਸਦੇ ਨੇ ਉੱਥੇ ਉੱਥੇ ਹੀ। ਔਰ ਵੱਡੀ ਗੱਲ ਆ, ਸਿਨੇਮਿਆਂ 'ਚ ਮੈਂ ਅੱਜ ਤੱਕ ਕਦੇ ਰੁਮਾਲ ਰੱਖ ਕੇ ਔਰ ਸਿਰ ਢੱਕ ਕੇ ਕਦੇ ਮੈਂ ਫਿਲਮ ਦੇਖਦੇ ਬੰਦੇ ਮੈਂ ਨਹੀਂ ਦੇਖੇ ਜ- ਦੇਖੇ ਸੀ, ਪਰ ਜਦੋਂ ਦੀ ਅਰਦਾਸ ਫਿਲਮ ਸਿਨੇਮਿਆਂ 'ਚ ਲੱਗਦੀ ਆ ਔਰ ਲੋਕਾਂ ਨੇ ਅਥਾਹ ਪਿਆਰ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਨੂੰ ਬਹੁਤ ਸਾਰਾ ਪਿਆਰ। ਮੈਂ ਦੁਬਾਰਾ ਫੇਰ ਆਵਾਂਗਾ। ਸੋ ਬਾਈ ਆ ਯਾਰ, ਸਾਂਭ ਆਪਣਾ ਕੰਮ। ਤੂੰ ਇੱਦਾਂ ਗਿੱਪੀ ਬਾਈ ਚਲੇ ਗਿਆ, ਤੈਨੂੰ ਕਹਿਣਾ ਤੂੰ ਉੱਥੇ ਹੀ ਬੋਲਦਾ ਰਿਹਾ, ਮੈਨੂੰ ਮਿਲਿਆ ਨਹੀਂ।
ਸੋ ਸਤਿਕਾਰਯੋਗ ਭਾਈ।
ਓਏ ਹੋਏ ਯਾਰ, ਅੱਛਾ ਦੋਵੇਂ ਸਮਝ ਲਓ ਕਿ ਉਸਤਾਦ ਤੇ ਸ਼ਾਗਿਰਦ ਦੀਆਂ ਗੱਲਾਂ ਬਹੁਤ ਵਧੀਆ ਸੀਗੀਆਂ, ਕਿਉਂਕਿ ਸੰਘਾ ਭਾਜੀ ਦੀਆਂ ਗੱਲਾਂ ਤੇ ਸ਼ੁਰੂ ਤੋਂ ਅਸੀਂ ਕਿਉਂਕਿ ਵੇਖਦੇ ਆ ਰਹੇ ਹਾਂ ਐਜ਼ ਏ ਕਮੇਡੀਅਨ ਹੀ ਆਪਣਾ ਫਿਲਮਾਂ ਦੇ ਵਿੱਚ, ਤੇ ਫਿਲਮ ਨੂੰ ਰੌਣਕ ਲਾਉਣ ਵਾਸਤੇ, ਚਾਰ ਚੰਦ ਲਾਉਣ ਵਾਸਤੇ ਅਹ ਘੁੱਗੀ ਭਾਜੀ ਦਾ ਤੇ ਹਾਰਬੀ ਸੰਘੇ ਦਾ ਹੋਣਾ ਲਾਜ਼ਮੀ ਹੈ।
ਵਧੀਆ ਸੀ ਗੱਲਾਂ ਬਾਤਾਂ ਨਾ ਇਹਨਾਂ ਹੂੰ ਵਾਕਈ। ਹੂੰ ਬਿਲਕੁਲ, ਉਹਨਾਂ ਦੇ ਜਿਹਦੇ ਵਿੱਚ ਹੋਣਾ ਸਮਝ ਲਓ ਉਹਦੇ ਵਿੱਚ ਹੋਰ ਹੀ ਲੈ ਹਰ ਬੰਦੇ ਨੂੰ ਸਮਝ ਆ ਜਾਂਦੀ ਹੈ ਕਿ ਬਈ ਆਹ ਦੋ ਬੰਦੇ ਹੈ ਨਾ, ਬਸ ਠੀਕ ਹੈ।
ਹਾਂ, ਬਟ ਬਿਲਕੁਲ, ਕਿਉਂਕਿ ਅਹ, ਹਾਰਬੀ ਸੰਘੇ ਦੇ ਉੱਤੇ ਨਾ ਮੋਸਟਲੀ ਕਾਮੇਡੀ ਹੀ ਜੱਚਦੀ ਹੈ, ਠੀਕ ਹੈ।
ਹਾਂ।
ਤੇ ਘੁੱਗੀ ਭਾਜੀ ਦੇ ਉੱਤੇ ਇਹ ਵੇਖ ਕੇ ਆਪਣਾ ਸਮਟਾਈਮ ਜਦੋਂ ਇਹ ਬੜਾ ਸੀਰੀਅਸ ਰੋਲ ਕਰਦੇ ਨਾ, ਸੀਰੀਅਸ ਰੋਲ ਤੋਂ ਮੁਰਾਦ ਕਿ ਇੱਕ ਇਹਨਾਂ ਦੀ ਮੈਂ ਫਿਲਮ ਵੇਖੀ ਜੀ, ਮੈਨੂੰ ਉਹਦਾ ਨਾ ਨਾਮ ਨਹੀਂ ਹੁਣ ਯਾਦ ਆ ਰਿਹਾ, ਜਿਹਦੇ ਵਿੱਚ ਟੀਚਰ ਬਣੇ ਹੁੰਦੇ ਨੇ, ਠੀਕ ਹੈ ਜੀ, ਤੇ ਉਹਦੇ ਵਿੱਚ ਇਹਨਾਂ ਦੇ ਘਰ ਬੇਟੀ ਹੁੰਦੀ ਹੈ ਤੇ ਪਹਿਲੇ ਇਹਨਾਂ ਦੀ ਮਾਤਾ ਜੀ ਕਹਿੰਦੇ ਨੇ ਬੇਟੀ ਨਹੀਂ ਬੇਟਾ ਹੋਣਾ ਚਾਹੀਦਾ, ਠੀਕ ਹੈ।
ਹਮ।
ਤੇ ਉਹ ਫਿਰ ਇਹਨਾਂ ਦੀ ਮੇਰਾ ਖਿਆਲ ਆਪਣਾ ਵਾਈਫ ਵੀ ਵਾਈਫ ਵੀ ਡੈਥ ਹੋ ਗਈ ਸੀਗੀ, ਠੀਕ ਹੈ। ਫਿਰ ਉਸ ਤੋਂ ਬਾਅਦ ਇਹ ਟੀਮ ਘਰ ਛੱਡ ਕੇ ਚਲੇ ਗਏ ਸੀਗੇ, ਠੀਕ ਹੈ। ਮਤਲਬ ਉਹ ਰੋਲ ਜਿਹੜਾ ਇਹਨਾਂ ਦਾ ਮੈਨੂੰ ਲੱਗਦਾ ਹੈ ਨਾ ਸੀਰੀਅਸ, ਤੇ ਮਤਲਬ ਕਿ ਉਹ ਗੱਲਾਂ ਫਿਰ ਉਸ ਤਰ੍ਹਾਂ ਦੀਆਂ ਕਰਨੀਆਂ ਜਿਵੇਂ ਉਹ ਫੁੱਲ ਦਨਾਈ ਵਾਲੀਆਂ ਗੱਲਾਂ, ਠੀਕ ਹੈ। ਉਹ ਰੋਲ ਮੈਨੂੰ ਬਹੁਤ ਫਨੀ ਰੋਲ ਇਹਨਾਂ ਦਾ ਵੀ ਅੱਛਾ ਲੱਗਦਾ ਹੈ, ਠੀਕ ਹੈ ਜੀ, ਬਟ ਉਹ ਮੈਨੂੰ ਸੀਰੀਅਸ ਰੋਲ ਇਹਨਾਂ ਦਾ ਜ਼ਿਆਦਾ ਚੰਗਾ ਲੱਗਦਾ ਹੈ।
ਲੇਕਿਨ ਇਹ ਕਿ ਇਹਨਾਂ ਤੇ ਹਰ ਤਰ੍ਹਾਂ ਦੀ ਚੀਜ਼ ਸੂਟ ਕਰਦੀ ਹੈ, ਵਧੀਆ ਲੱਗ ਜਾਂਦੀ ਇਹਨਾਂ ਦੀਆਂ ਚੀਜ਼ਾਂ।
ਬਿਲਕੁਲ। ਬਾਕੀ ਇਹ ਵੇ ਕਿ ਬਾਬਾ ਗੁਲਾਬ ਜੀ ਦੀ ਆਪਣਾ ਵੈਡਿੰਗ ਸੈਰਮਨੀ ਦੇ ਉੱਤੇ ਤਕਰੀਬਨ ਸਾਰੀ ਹੀ ਸੈਲੈਬ੍ਰਿਟੀ, ਠੀਕ ਹੈ ਜੀ, ਤੇ ਖਾਲਸਾ ਦੇ ਜੱਥੇ ਵਗੈਰਾ, ਠੀਕ ਹੈ ਜੀ, ਹੋਰ ਅ, ਦੂਸਰੇ ਬਾਬਾ ਜੀ ਜਿਹੜੇ ਵੀ ਨੇ, ਹਾਂ ਗਿਆਨੀ ਬਾਬਾ ਵੀ, ਦੂਸਰੇ ਵੀ, ਮਤਲਬ ਸਾਰੇ ਹੀ ਤਕਰੀਬਨ ਗੁਲੂਕਾਰ, ਐਕਟਰ, ਠੀਕ ਹੈ ਜੀ, ਸਾਰੇ ਹੀ ਸਾਰੇ ਆਏ ਹੋਏ, ਠੀਕ ਹੈ, ਠੀਕ ਹੈ।
ਹਾਂ, ਮਤਲਬ ਕਾਫੀ ਫੇਮਸ ਪਰਸਨੈਲਿਟੀਆਂ ਆਈਆਂ ਹੋਈਆਂ ਸਨ। ਸਿੰਗਰ ਸਾਰੇ ਹੀ ਆਏ ਹੋਏ ਸੀ।
ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਬਾ- ਬਾਬਾ ਜੀ ਨੂੰ, ਠੀਕ ਹੈ, ਸ਼ਾਦੀ ਦੀਆਂ। ਰੱਬ ਇਵੇਂ ਹੀ ਜੋੜੇ ਬਣਾਈ ਰੱਖੇ, ਸਦਾ ਸੁਖੀ ਤੇ ਆਪਣਾ ਹੱਸਦੇ ਵਸਦੇ ਵਸਦੇ ਆਪਣੇ ਘਰਾਂ 'ਚ ਰਹਿਣ।
ਹੱਸਦੇ ਵਸਦੇ ਰਹੋ।
ਤੇ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਹਾਂ ਹਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ।
ਚੈਨਲ ਨੂੰ ਸਬਸਕ੍ਰਾਈਬ ਕਰੋ।